ਉਨੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਭੀ ਜਿਉਈ ਆਤਮਾ ਜਿਸ ਮੱਲੇ 'ਚੋਂ ਲੰਘ ਜਾਂ ਮੁਸਲਮਾਨ ਵੀ ਸਜਦਾ ਕਰਦੇ ਸਨ ਝੁਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ ਚ ਇੱਕ ਪੀਰ ਦੇਖਿਆ ਹੈ। ਜ਼ਿੰਦਗੀ ਚ ਇੱਕ ਵਲੀ ਦੇਖਿਆ ਹੈ। ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ? ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ। ਬੰਦਗੀ ਕਿਸ ਨੂੰ ਕਹਿੰਦੇ ਨੇ? ਉਹਨਾਂ ਦੀ ਤਰਜ਼ੇ ਜ਼ਿੰਦਗੀ। ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲ ਜਏ ਵਿਦਵਾਨ ਨੇ ਜਪ ਸਾਹਿਬ ਬਕਾਇਦਾ ਇਹਨਾਂ ਨੇ ਟਿਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇੱਕ ਇਧਰੇ ਉਹਨਾਂ ਕੋਲ ਰਹੇ ਨੇ ਮੈਂ ਤੇ ਕਿਧਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜ਼ਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਨ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪੁੱਛਾਈ ਨਹੀਂ ਕਰਦੀ ਉਹਨਾਂ ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲ ਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਤੇ ਮੁਸਲਮਾਨਾਂ ਕੇ ਤਰਲੇ ਲੈਨ ਫਕੀਰ ਸਾਈਂ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕਿ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਂਝ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਉਹ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਉਂਝ ਨਹੀਂ ਔਰ ਗਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੋਂ ਕੁਛ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਇਆ ਚੋਲਾ ਲਿਆ ਤਹਿਮਤ ਲੈ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪੱਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈ ਮੈਨੂੰ ਪੈਰੋਂ ਨੰਗਾ 베ਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਿਆ ਜੁੱਤੀ ਵਿਲੇ ਉਸ ਵਾਸਤੇ ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਵੀ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਗ ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਚ ਪੈ ਜਾਂਦਾ ਸੀ ਆਖਰੀ ਕਸਬਾ ਆਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ ਤੋਂ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੀ ਸੀਤ ਲਹਿਰ ਹੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੇ ਨਾਲ ਨਹਾਉਂਦੀਆਂ ਸਨ ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ ਇਤਿਹਾਸ ਜੇ ਜੇ ਸਭ ਕੁਝ ਬਦਲੇ ਹੈ ਬਈ ਸੀਤ ਲਹਿਰ ਹੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਹਾਉਂਦੇ ਕਸ਼ਮ ਕਸ਼ਚਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁਬਦਾ ਚ ਰਿਆ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲੱਗੇ ਹੇ ਮਨਾ ਤੂੰ ਠੰਡ ਕਰਕੇ ਅਜ ਆਲਸ ਕੀਤਾ ਅਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਮੈਨੂੰ ਚਾਕਰ ਸਾਹਿਬ ਦੱਸਦੇ ਰਹੇ ਡੇਰੇ ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੋਈ 9 ਵਜੇ ਦੇ ਕਰੀਬ ਜਦ ਦੁਪਹਿਰ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਚ ਖੜੇ ਨੇ ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮੰਨ ਅੜੀ ਕਰ ਗਿਆ ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ ਪਹੁੰਚਿਆ ਹੋਇਆ ਸੂਫੀ ਸੰਤ ਹੈ ਕਹਿੰਦਾ ਕਰਗੇ ਮਾਨੜੀ ਅਜਨਾ ਸੁਤੀ ਕੰਤ ਸੋਂ ਅੰਗ ਮੁੜੇ ਮੁੜ ਜਾਏ ਜਾਏ ਪਛੋੜੋ ਹਾ ਗਣੀ ਤੂੰ ਕਿਉਂ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੀ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉ ਮੰਨ ਲੋ ਛੇ ਬੁਰੀਆਂ ਆਂ ਗੁਰ ਸ਼ਬਦੀ ਇਹ ਮਨ ਹੋੜੀਏ ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਛੱਡ ਦਿੱਤੀ ਫਜਰ ਦੀ ਨਮਾਜ਼ ਨਹੀਂ ਪੜ੍ਹੀ ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ ਉਸੇ ਦਾ ਹੀ ਗੁੰਬਦ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗੈਣੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਇੱਕ ਤੇ ਇਰਾਨੀ ਕਾਰੀਗਰੀ ਦਾ ਇਹ ਨਮੂਨਾ ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਮੈਂ ਕਹਾਂ ਜੇ ਮੈਂ ਇੱਥੇ ਰਵਾਂਗਾ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ ਲੇਕਿਨ ਮੈਂ ਉਸ ਦਾ ਕਲਾਮ ਪੜ ਕੇ ਹੈਰਾਨ ਹੋਇਆ ਉਹਦਾ ਮਨ ਵੀ ਅੜੀ ਕਰ ਗਿਆ ਔਰ ਪਤਾ ਕੀ ਕਹਿੰਦਾ ਮਰਾਦਰ ਮੰਜ਼ਲੇ ਜਾਣਾ ਚ ਅਮਨੋ ਐਸ਼ ਚੋਂ ਹਰਦਮ اے خدا سنیا سی جو تیرے راستے تے چل رہے نے بڑا سکون ہے بڑا آنند ہے بڑا رس ہے ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਝ ਨਹੀਂ। ਹਾਫਿਸ ਸੁਣਿਆ ਤੂੰ ਆਨੰਦ ਹੈ। ਸੁਣਿਆ ਤੂੰ ਮਹਾਰਸ ਹੈ। ਸੁਣਿਆ ਤੂੰ ਨੂਰ-ਏ-ਨੂਰ ਹੈ। ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ। ਥੋਮੇਗਾ ਤੂੰ ਨੂਰ। تسبیح پروں رکھ دتی۔ من باغي ہو گیا۔ قران دی تلاوت بھی نہیں کیتی۔ پاٹھ بھی نہیں کیتا۔ وضو بھی نہیں کیتا۔ وضو انہاں دا پنج اشنا نہ ہوندا ہے نہیں کیتا۔ اور غضب دی گل گل چھپائی بھی نہیں۔ سامنے پرگٹ بھی کر دیتی۔ مہرا در منزلے جانا۔ ਜਿਵੇਂ ਮਨੋਂ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ੇ ਤੇਰੇ ਨਾਮ ਦੇ ਵਿੱਚ ਅਨੰਦੀ ਆਨੰਦ ਹੈ ਰਸੀ ਰਸ ਹੈ ਚਾਨਣਈ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦ ਮੇਦਾਰਤ ਕੇ ਬਰਬੰਦੇਦ ਮਹਿਮਲ ਹਾ ਕਿਦਰੇ ਹਾਫਿਜ਼ ਦੇ ਕੰਨਾਂ ਚ ਪੜੋਸੀ ਨੇ ਖਬਰ ਪਾਈ ਕਿ ਸਾਡੇ ਪੜੋਸ ਦੇ ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਕਰਦੇ ਸਾਨੂੰ ਯਾਦ ਪੇ ਕਰ ਦੇਣ ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ ਪਰ ਇਹ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ ਵਜ਼ੂ ਸਾਜਣ ਲੱਗ ਪਿਆ ਨਮਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰੀਅਦ ਮੈਂ ਇਦਾਰਤ ਕੇ ਬਰਬੰਦੇਦ ਮਹਿਮਲਾ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਕਾ कि तेरे रस्ते ही ना रह जाए जिंदगी का अंत हो जाए ती तो खुदा तक ही ना पहुंचे मौत दे देयाल ने फिर यह तस्वीर चुकन ते मजबूर कर दिता है। फिर कुरान शरीफ पढ़न ते मजबूर कर दिता है। फिर मैं वजू साजे ਔਰ ਅਗਾ ਚਲ ਕੇ ਕਹਿੰਦਾ ਸ਼ਬੇ ਤਾਰੀਕ ਬੀਮੇ ਮौज ਗਰਦਾ ਵਿੱਚ ਉਹ ਨਹੀਂ ਆਇਲ ਕੁਝ ਆਦਾ ਨਿੰਦੇ ਹਾਲੇ ਮਾ ਸੁਭਕ ਸਾਰਾ ਨੇ ਸਾਹਿਲ ਹਾ ਕਹਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ ਕੁਝ ਵੀ ਝਲਕ ਨਹੀਂ ਧਾਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਪਰ ਲਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹਵ ਖੁਦਾ ਨਹੀਂ ਦਿਖਾਈ ਦਿੰਦਾ ਕੋਈ ਸਮਝ ਨਹੀਂ ਕੁਝ ਪਤਾ ਨਹੀਂ ਸ਼ਵੇ ਤਾਰੇਕ ਬੀ ਮੇ ਮੋਜ ਗਰਦਾ ਵੇ ਚੁਨੀ ਆਇਲ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸਵੇ ਤਾਰੀਕ ਰਾਤ ਵੀ ਹਨੇਰੀ ਹੈ ਤੇ ਦਰਿਆ ਦੇ ਚ ਗੁੰਮਣ ਘੇਰੀ ਵੀ ਬੜੀ ਹੈ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇੱਕ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ। ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣਗੇਰੀ ਚ ਫਸ ਗਿਆ। ਆਪ ਦੀ ਗੱਥ ਲਈ ਅਰਸ ਕਰਾਂ। ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ। ਉਹ ਅੰਦਰ ਘੁੰਮਣਗੇਰੀ ਬਣਾ ਦਿੰਦਾ ਹੈ। ਔਰ ਉਸੇ ਤਰ੍ਹਾਂ ਦਾ ਵਿਚਾਰ बार-बार ਆਵੇਗਾ। बार-बार ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇ ਉਸ ਦੀ। ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਜਾਤ ਮਾਰਨਾ ਗੁਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਦਫਾ ਹੁਣ ਜੋ ਪਹਿਲੀ ਦਫਾ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ ਹੈ ਹਣ ਬਾਰ-ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾ ਤਬਦੀਲੀ ਤੋਂ ਆਏਗਾ ਜੋ ਥੋੜੇ-ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਢੰਗ ਨਹੀਂ ਕਦੀ-ਕਦੀ ਜੋ ਜਾਤ ਮਾਰਦੇ ਹੋਣ ਰਹੋਦੇ ਨੇ ਐਸੇ ਪੁਰਸ਼ ਇੱਕ ਬੁਰਾ ਵਿਚਾਰ ਆਇਆ ਦਾਇਰਾ ਬਣ ਜਾਂਦਾ ਹੈ ਘੇਰਾ ਬਣ ਜਾਂਦਾ ਹੈ ਔਰ ਮੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਦੇ ਚ ਕਈ ਕਈ ਦਫਾ ਆਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ ਚ ਵੀ ਆਵੇ ਇਹ ਫਕੀਰ ਕਹਿੰਦਾ ਪਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੇ ਚ ਮੈਂ ਫਸਿਆ ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਹੈ ਕਰਮ ਕਾਂਢੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤਾਂ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ ਹੋਰ ਕੁਝ ਵੀ ਨਹੀਂ ਖੁਦਾ ਹੀ ਚਾਹੀਦਾ ਹੈ